ਨਵੰਬਰ 2002 ਚ, ਤੇ ਉਹ ਅਗਲੀ ਮਾਰਚ ਚ, 2003 ਮਾਰਚ ਆਉਂਦਿਆਂ ਬਿੱਲ ਵਾਪਸ ਲੈ ਗਏ ਸੀ। ਤੇ ਸਾਨੂੰ ਉਹਨਾਂ ਕਹਿ ਦਿੱਤਾ ਵੀ ਤੁਸੀਂ ਵੀ ਬਿੱਲ ਉਤਾਰ ਦਿਓ, ਇਹ ਨਹੀਂ ਲੜਿਆ ਜਾਂਦਾ ਹੁੰਦਾ, ਇਹ ਸਰਕਾਰਾਂ ਅਗਾੜੀ ਨਹੀਂ ਵੇਰਦਾ ਹੁੰਦਾ ਕੋਈ, ਇਹ ਬਿੱਲ ਬਾਈਕਾਟ ਦੀ ਲੜਾਈ ਬੜੀ ਔਖੀ ਲੜਾਈ ਹੈ। ਤੇ ਉਹ ਵਾਪਸ ਲੈ ਗਏ ਸੀ। ਸਿਰਫ ਇੰਨੀ ਗੱਲ ਤੇ ਅਮਰਿੰਦਰ ਨਾਲ ਸਮਝੌਤਾ ਕਰ ਲਿਆ ਸੀ ਮੁੱਖ ਮੰਤਰੀ ਨਾਲ ਕਿ ਜੁਰਮਾਨੇ ਤੋਂ ਬਗੈਰ ਬਿੱਲ ਉਤਾਰ ਦਿੰਦੇ ਆ। ਉਹਨੇ ਕਿਹਾ ਜੁਰਮਾਨੇ ਤੋਂ ਬਗੈਰ ਉਤਾਰ ਦਿਓ, ਤੁਹਾਨੂੰ ਕੁਝ ਨਹੀਂ ਆਂਹਦਾ ਮੈਂ। ਇੰਨੀ ਗੱਲ ਮੰਨ ਕੇ ਹੀ ਅੰਦੋਲਨ ਵਾਪਸ ਲੈ ਗਏ ਸੀ। ਤੇ ਆਪਾਂ ਉਹ ਅੰਦੋਲਨ ਵਾਪਸ ਨਹੀਂ ਸੀ ਲਿਆ, ਸਿਰਫ ਜਿਹੜੇ 20-25 ਪਿੰਡਾਂ ਤੇ ਹੀ ਆਸਰਾ ਸੀ, 20-25 ਪਿੰਡਾਂ ਸਿਰਫ ਕਮੇਟੀਆਂ ਸੀ। ਉਦੋਂ ਤੋਂ ਲੈ ਕੇ ਫਿਰ ਉਹ ਲੜਾਈ ਪੂਰਾ ਸਾਲ ਚੱਲੀ। 29 ਮਾਰਚ 2004 ਦਾ ਦਿਨ ਆਉਂਦਾ, ਮਾਨਾਂਵਾਲਾ ਰੇਲਵੇ ਸਟੇਸ਼ਨ ਅੱਜ ਵੀ ਯਾਦ ਆ ਸਾਰਾ, ਜਦੋਂ ਉੱਥੇ ਬਹੁਤ ਵੱਡਾ ਇਕੱਠ ਸੀਗਾ, ਹਜ਼ਾਰਾਂ ਦਾ ਇਕੱਠ ਸੀ ਬੀਬੀਆਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ। ਤੇ ਉਹ ਟਾਈਮ ਦੇ ਉੱਤੇ ਜਦੋਂ ਡਿਪਟੀ ਕਮਿਸ਼ਨਰ ਨੇ ਤੇ ਐਸਐਸਪੀ ਨੇ ਉੱਥੇ ਇਹ ਗੱਲ ਕਹੀ ਵੀ ਸ਼ਤਾਬਦੀ ਲੰਘਣੀ ਆ ਜਿਹੜੀ 5 ਵਜੇ ਤੁਰਦੀ ਅੰਮ੍ਰਿਤਸਰ ਤੋਂ, ਤੇ ਉਹ ਸ਼ਤਾਬਦੀ ਰੁਕਣੀ ਨਹੀਂ, ਉਹ ਸ਼ਤਾਬਦੀ ਅਸੀਂ ਲੰਘਾਉਣੀ ਆ। 5 ਮਿੰਟ ਦਿੰਦੇ ਤੁਹਾਨੂੰ, ਪਾਸੇ ਹੋ ਜਾਓ ਜਾਂ ਸੋਚ ਲਓ। ਸੱਤ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੋਈ ਸੀ, ਘੋੜਸਵਾਰ ਵੱਖਰੇ ਲੱਗੇ ਹੋਏ ਸੀ, ਬਹੁਤ ਵੱਡੀ ਤਾਦਾਦ ਦੇ ਵਿੱਚ ਘੇਰਾ ਸੀ ਪੁਲਿਸ ਦਾ। ਤੇ ਅਸੀਂ ਇਹ ਫੈਸਲਾ ਕੀਤਾ ਵੀ ਅਜੇ ਅਸੀਂ ਇਹ ਇਸ ਤਰ੍ਹਾਂ ਵਾਪਸ ਨਹੀਂ ਲੈਣਾ ਜਾਂ ਰੇਲ ਤੋਂ ਪਾਸੇ ਨਹੀਂ ਹੋਣਾ। ਬਸ ਉਸੇ ਵੇਲੇ ਲਾਠੀਚਾਰਜ ਸ਼ੁਰੂ ਹੋ ਗਿਆ ਸੀ ਤੇ ਦੋਨੋਂ ਬੰਨਿਆਂ ਤੋਂ ਜਿਹੜਾ ਵਾ ਉਹ ਟਕਰਾਅ ਸ਼ੁਰੂ ਹੋ ਗਿਆ ਸੀ। ਉਹ ਟਕਰਾਅ ਦੇ ਵਿੱਚ ਹੀ ਇਹ ਅੰਗਰੇਜ਼ ਸਿੰਘ ਬਾਕੀਪੁਰ ਉਦੋਂ ਸੇਵਾ ਸੂਵਾ ਕਰ ਰਿਹਾ ਸੀ, ਚਾਹ ਪਾਣੀ ਪਿਆ ਰਿਹਾ ਸੀ, ਪਾਣੀ ਧਾਣੀ ਪਿਆ ਰਿਹਾ ਸੰਗਤ ਨੂੰ। ਇਹਨਾਂ ਦੀ ਮਾਤਾ ਗਿਆਨ ਕੌਰ ਜੀ ਵੀ ਉੱਥੇ ਸੀ, ਚਾਚਾ ਦਿਲਬਾਗ ਸਿੰਘ ਵੀ ਉੱਥੇ ਸੀ, ਸਾਰਾ ਪਰਿਵਾਰ ਉੱਥੇ ਸੀ। ਤੇ ਉਸ ਟਾਈਮ ਦੇ ਉੱਤੇ ਗੋਲੀ ਲੱਗਦੀ ਆ, ਗੋਲੀ ਉੱਥੇ ਪੁਲਿਸ ਮੁਲਾਜ਼ਮ ਨੇ, ਥਾਣੇਦਾਰ ਨੇ ਮਾਰੀ ਆ ਇਹਨੂੰ, ਇਹਦੀ ਸ਼ਹੀਦੀ ਉੱਥੇ ਮੌਕੇ ਤੇ ਹੋਈ ਹੈ। ਇਹਦੀ ਸ਼ਹੀਦੀ ਤੋਂ ਬਾਅਦ ਲੋਕਾਂ 'ਚ ਹੋਰ ਗੁੱਸਾ ਭਰਿਆ ਤੇ ਉਹ ਪੁਲਿਸ ਜਿਹੜੀ ਲੋਕਾਂ ਦਾ ਸਿਰ ਪਾੜ ਰਹੀ ਸੀ, ਗੋਲੀਆਂ ਚਲਾ ਰਹੀ ਸੀ, ਘੋੜਸਵਾਰ ਜਿਹੜੇ ਉਹ ਕਰ ਰਹੇ ਸੀ ਹਮਲਾ, ਪਤਾ ਨਹੀਂ ਲੱਗਾ ਕਿੱਧਰ ਭੱਜ ਗਏ। ਸਾਰੀ ਪੁਲਿਸ ਗਾੜੀ ਲਾ ਕੇ ਭੱਜ ਗਈ, ਡੀਸੀ ਭੱਜ ਗਿਆ, ਐਸਐਸਪੀ ਭੱਜ ਗਿਆ ਉੱਥੋਂ। ਇਸ ਜਦੋਂ ਅੰਗਰੇਜ਼ ਸਿੰਘ ਬਾਕੀਪੁਰ ਨੂੰ ਨਾਲ ਮੈਂ ਗਿਆ ਸੀ, ਮੇਰੀ ਡਿਊਟੀ ਲੱਗੀ ਸੀ ਵੀ ਤੂੰ ਲੈ ਜਾ ਇਹਨਾਂ ਨੂੰ ਹਸਪਤਾਲ, ਅੰਮ੍ਰਿਤਸਰ ਸਿਵਲ ਹਸਪਤਾਲ, ਜਦੋਂ ਗੁਰੂ ਨਾਨਕ ਹਸਪਤਾਲ ਜਾ ਕੇ ਉੱਥੇ ਕਰਾਇਆ ਡੈੱਡ ਬਾਡੀ ਦੇ ਵਿੱਚ ਆਪਣਾ ਉਹ ਜਿਹੜੇ ਮੋਰਚਰੀ ਸੀ। ਤੇ ਜਦੋਂ ਉੱਥੇ ਬੈਠੇ ਹੋਏ ਸੀਗੇ, ਜਦੋਂ ਤੁਰਨ ਲੱਗੇ ਸਟੇਸ਼ਨ ਤੋਂ, ਤੇ ਮਾਤਾ ਦੀ ਗੋਦੀ ਦੇ ਵਿੱਚ ਸੀ ਗਿਆਨ ਕੌਰ ਦੀ ਚ ਆਪਣਾ ਅੰਗਰੇਜ਼ ਸਿੰਘ ਦੀ ਜਿਹੜੀ ਡੈੱਡ ਬਾਡੀ।
ਤੇ ਮਾਤਾ ਨੂੰ ਪੱਤਰਕਾਰ ਪੁੱਛ ਰਹੇ ਆ ਵੀ ਤੇਰੇ ਪੁੱਤ ਨੂੰ ਕੀ ਹੋਇਆ? ਤੇ ਮਾਤਾ ਨੇ ਕਿਹਾ, ਮੇਰਾ ਪੁੱਤ ਸ਼ਹੀਦ ਹੋਇਆ। ਉਹ ਟਾਈਮ ਤੇ ਕਿਹਾ ਸੀ, ਜਿਹੜੀ ਅੱਜ ਵੀ ਗੱਲ ਯਾਦ ਆ, ਬੜੀ ਔਖੀ ਗੱਲ ਹੈ ਇਹ। ਜੇ ਮਾਤਾ ਗੁਜਰੀ ਨੇ ਉਦੋਂ ਕਿਹਾ, ਮੇਰੇ ਬੇਟਿਓ, ਜਾ ਕੇ ਆਪਣੇ ਪੁੱਤ ਨੂੰ ਕਿਤੇ ਲਾਜ ਨਾ ਲਾਇਓ, ਜੋ ਗੁਰੂ ਸਾਹਿਬ ਦੀ ਵਿਚਾਰਧਾਰਾ ਵਾ, ਜੋ ਗੁਰੂ ਸਾਹਿਬ ਦਾ ਆਦੇਸ਼ ਆ, ਉਹਦੇ ਮੁਤਾਬਕ ਵਜ਼ੀਰ ਖਾਨ ਨਾਲ ਟਰੀਟ ਕਰਿਓ, ਵਜ਼ੀਰ ਖਾਨ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਿਓ, ਉਹਦੀ ਕੋਈ ਨਹੀਂ ਮੰਨਣੀ। ਇਸੇ ਤਰੀਕੇ ਦਾ ਵਰਤਾਰਾ ਗਿਆਨ ਕੌਰ ਜੀ ਨੇ ਕਿਹਾ ਸੀ, ਮੇਰਾ ਪੁੱਤ ਸ਼ਹੀਦ ਹੋਇਆ, ਮਰਿਆ ਨਹੀਂ ਗਾ। ਇਸ ਕਰਕੇ ਮੇਰੇ ਵੀਰੋ, ਉਹ ਅੰਗਰੇਜ਼ ਸਿੰਘ ਬਾਕੀਪੁਰ ਦੀ ਜੋ ਸ਼ਹੀਦੀ ਹੈ, ਉਹ ਮਹਾਨ ਸ਼ਹੀਦੀ ਆ। ਜਿਹੜੇ ਲੋਕ ਆਪਣੇ ਜਾਂ ਜਿਹੜੇ ਵਰਗ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਂਦਾ। ਇਸ ਕਰਕੇ ਆਪਾਂ ਹਰ ਸਾਲ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉਸ ਤੋਂ ਬਾਅਦ ਬਹੁਤ ਸ਼ਹੀਦੀਆਂ ਦੀ ਕਤਾਰ ਲੱਗੀ ਹੈ ਜਥੇਬੰਦੀ ਦੇ ਵਿੱਚ। ਅੰਗਰੇਜ਼ ਸਿੰਘ ਤੋਂ ਬਾਅਦ ਇਹ ਪਹਿਲੇ ਸ਼ਹੀਦ ਆ, ਉਸ ਤੋਂ ਬਾਅਦ ਹੁਣ ਤੇ ਸ਼ਹੀਦਾਂ ਦੀ ਬਹੁਤ ਲੰਮੀ ਕਤਾਰ ਹੈ, ਜਿਹ 'ਚ ਬੀਬੀਆਂ ਵੀ ਸ਼ਹੀਦ ਹੋ ਗਈਆਂ। ਇਸ ਮੋਰਚੇ ਤੱਕ 50 ਸ਼ਹੀਦ ਹੋਰ ਹੋ ਗਏ। ਇਸ ਕਰਕੇ ਸ਼ਹੀਦੀਆਂ ਅਗਾੜੀ ਚੱਲੀ ਜਾਣੀਆਂ ਵਾ, ਜਦੋਂ ਤੱਕ ਸਾਡੀ ਮੁਕੰਮਲ ਜਿੱਤ ਨਹੀਂ ਹੋ ਜਾਂਦੀ। ਲਗਾਤਾਰ ਲੜ ਰਹੇ ਆ ਜਬਰ ਜ਼ੁਲਮ ਦੇ ਖਿਲਾਫ, ਅਤਿਆਚਾਰ ਦੇ ਖਿਲਾਫ, ਜਿਹੜਾ ਭ੍ਰਿਸ਼ਟਾਚਾਰ ਤੇ ਟਿਕਿਆ ਪ੍ਰਬੰਧ ਆ, ਕਾਰਪੋਰੇਟ ਪੱਖੀ ਪ੍ਰਬੰਧ ਆ, ਉਹਦੇ ਨਾਲ ਲੜ ਰਹੇ ਆ। ਉਹ ਜ਼ੁਲਮ ਜ਼ਬਰ ਕਰ ਰਿਹਾ ਵਾ। ਜਿਹੜੀ ਸਟੇਟ ਹੁੰਦੀ ਆ, ਉਹਦਾ ਕੰਮ ਹੁੰਦਾ ਵਾ ਓਨਾ ਚਿਰ ਜ਼ੁਲਮ ਜ਼ਬਰ ਕਰੀ ਜਾਣਾ, ਜਿੰਨਾ ਚਿਰ ਸਭ ਕੁਝ ਤਬਾਹ ਨਹੀਂ ਹੋ ਜਾਂਦਾ। ਤੇ ਲੜਨ ਵਾਲੇ ਲੋਕਾਂ ਦਾ ਅਕੀਦਾ ਹੁੰਦਾ ਵਾ, ਓਨਾ ਚਿਰ ਤੱਕ ਲੜੀ ਜਾਣਾ, ਡਿੱਗਣਾ, ਫੇਰ ਉੱਠਣਾ, ਫੇਰ ਲੜਨਾ, ਫੇਰ ਡਿੱਗਣਾ, ਫੇਰ ਉੱਠਣਾ, ਫੇਰ ਲੜਨਾ। ਓਨਾ ਚਿਰ ਤੱਕ ਲੜਨਾ, ਜਿੰਨਾ ਚਿਰ ਤੱਕ ਮੁਕੰਮਲ ਜਿੱਤ ਨਹੀਂ ਹੋ ਜਾਂਦੀ। ਉਹ ਮੇਰੇ ਵੀਰੋ, ਉਹ ਆਪਾਂ ਪਾਲਣਾ ਕਰ ਰਹੇ ਹਾਂ। ਤੇ ਅਗਾਂਹ ਇਹ ਸ਼ਹੀਦੀਆਂ ਦੀ ਕਤਾਰ ਬਹੁਤ ਲੰਮੀ ਹੋਣੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਲੜਾਈ ਹੈ, ਜਿਸ ਤਰ੍ਹਾਂ ਦਾ ਸੰਘਰਸ਼ ਹੈ, ਜਿਸ ਤਰ੍ਹਾਂ ਦਾ ਕਾਰਪੋਰੇਟ ਦਾ ਏਜੰਡਾ ਜਿਹੜੀ ਦੇਸ਼ ਦੇ ਹਾਕਮ ਦਲਾਲ ਉਹਨਾਂ ਦੇ ਸੇਵਾਦਾਰ ਬਣੇ ਹੋਏ ਆ, ਉਹ ਲੈ ਕੇ ਆ ਗਏ ਆ, ਜਿਸ ਤਰ੍ਹਾਂ ਦਾ ਭਗਵੰਤ ਮਾਨ ਲੈ ਕੇ ਆ ਗਿਆ, ਉਹ ਏਜੰਡਾ ਸਾਡੀਆਂ ਹੋਂਦ ਦੇ ਉੱਤੇ ਖਤਰਾ ਵਾ, ਸਾਡੀ ਗੁਲਾਮੀ ਵਾਲੇ ਬੰਨੇ ਨੂੰ ਕੱਢ ਰਿਹਾ, ਸਾਡੀ ਜ਼ਮੀਨ ਜਾਣੀ ਕਾਰਪੋਰੇਟ ਬੰਨੇ ਨੂੰ, ਸਾਨੂੰ ਕਰਿੰਦੇ ਬਣਾਉਣਾ ਵਾ। ਜੋ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ, ਸਾਰੇ ਆਪਣੇ ਕਿੱਤੇ ਚੋਂ ਵਿਹਲੇ ਕਰਨੇ ਆ, ਰੇਹੜੀ ਫੜ੍ਹੀ ਵਾਲੇ ਕਰਨੇ ਆ ਤੇ ਸਸਤੀ ਲੇਬਰ ਤਬਦੀਲ ਕਰਕੇ ਕਾਰਖਾਨਿਆਂ ਅਗਾੜੀ, ਮਾਲਾਂ ਅਗਾੜੀ ਖੜਨੇ, ਉਹ ਆਪਣੀ ਨੀਤੀ ਤੇ ਚੱਲ ਰਹੇ। ਉਹਦੇ ਤਹਿਤ ਹੀ ਆ 2 ਅਪ੍ਰੈਲ ਨੂੰ ਫੇਰ ਚੰਡੀਗੜ੍ਹ 'ਚ, ਆਪਣੇ ਦਿੱਲੀ 'ਚ ਮੀਟਿੰਗ ਆ।
ਬਾਹਰਲੇ ਅਮਰੀਕਾ ਦੇ ਜਿਹੜੇ ਹੈਗੇ CEO ਆ, ਜਿਹੜੇ ਕਾਰਪੋਰੇਟ ਆ, ਜਾਂ ਉਹਨਾਂ ਦੇ ਮੰਤਰੀ ਆ ਐਲਨ ਮਸਕ ਵਰਗੇ, ਉਹਨਾਂ ਨਾਲ ਮੀਟਿੰਗ ਆ ਦੇਸ਼ ਦੇ ਵਣਜ ਮੰਤਰੀ ਦੀ, ਪ੍ਰਧਾਨ ਮੰਤਰੀ ਦੀ। ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਜਿਹੜਾ ਏਜੰਡਾ ਉਹਨੇ ਬਾਂਹ ਮਰੋੜ ਕੇ ਲਾਗੂ ਕਰਾਇਆ ਮੋਦੀ ਤੋਂ, ਜਿੱਥੇ ਮੋਦੀ ਬੋਲਿਆ ਨਹੀਂਗਾ, 12 ਫਰਵਰੀ ਨੂੰ, 13 ਫਰਵਰੀ ਨੂੰ ਗਿਆ ਵਾ ਅਮਰੀਕਾ ਦੇ ਵਿੱਚ, ਉਦੋਂ ਬਾਅਦ ਪਿਊਸ਼ ਗੋਇਲ ਗਿਆ ਵਾ, ਉੱਥੇ ਮੰਨ ਕੇ ਆਏ ਆ ਕਿ ਅਸੀਂ ਫ੍ਰੀ ਟੈਕਸ ਕਰਾਂਗੇ, ਤੁਹਾਡੀਆਂ ਚੀਜ਼ਾਂ ਟੈਕਸ ਹਟਾ ਦਾਂਗੇ। ਉਹਨੇ ਕਿਹਾ ਮੈਂ ਡਬਲ ਟੈਰਿਫ ਲਾਉਣਾ ਤੁਹਾਡੇ ਤੇ, 100% ਟੈਰਿਫ ਲਾਉਣਾ ਵਾ। ਉੱਥੇ ਮੰਨ ਕੇ ਆਏ ਆ, ਹੁਣ ਉਹਨੂੰ ਅਮਲੀ ਜਾਮਾ ਪਹਿਨਾਉਣਾ ਇੱਥੇ। ਆ 2 ਅਪ੍ਰੈਲ ਨੂੰ ਮੀਟਿੰਗ ਹੋ ਰਹੀ ਆ, ਉਹਦਾ ਅਸੀਂ ਸਖਤ ਵਿਰੋਧ ਕਰਦੇ ਆ। ਉਹਦੇ ਵਿੱਚ ਕੀ ਆ? ਜੋ ਅਮਰੀਕਾ ਚੀਜ਼ਾਂ ਪੈਦਾ ਹੋ ਰਹੀਆਂ, ਕਣਕ, ਦਾਲ, ਤੇਲ ਬੀਜ, ਦੁੱਧ ਤੋਂ ਪ੍ਰੋਡਕਟ, ਸੇਬ, ਸੋਇਆਬੀਨ, ਉਹ ਸਾਰਾ ਉਹਨਾਂ ਕੋਲ ਫਾਲਤੂ ਆ, ਸਰਪਲਸ ਆ, ਉਹ ਇੱਧਰ ਆਣ ਕੇ ਵਿਕਣਾ। ਤੁਹਾਡਾ ਜੋ ਵੀ ਤੁਸੀਂ ਇੱਥੇ ਪੈਦਾ ਕਰ ਰਹੇ ਜੋ, ਉਤਪਾਦਨ ਕਰ ਰਹੇ ਜੋ, ਪੈਦਾ ਕਰ ਰਹੇ ਚੀਜ਼ਾਂ ਹਿੰਦੁਸਤਾਨ ਜਾਂ ਪੰਜਾਬ 'ਚ, ਉਹ ਸਾਰੇ ਹੀ ਮੈਦਾਨ ਚੋਂ ਨਿਕਲਣੇ ਆ। ਉਹੀ ਏਜੰਡਾ ਕਾਰਪੋਰੇਟ ਦਾ, ਉਹ ਲਾਗੂ ਹੋਣ ਦੇ ਨਾਲ ਤੁਹਾਡੀ ਤਬਾਹੀ ਹੋਣੀ ਹੈ। ਇਸੇ ਕਰਕੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੋਂ ਭੱਜ ਰਹੀ ਹੈ ਸਰਕਾਰ। ਇਸੇ ਕਰਕੇ ਹੀ ਬਾਰ-ਬਾਰ ਆ ਜੋ ਤੁਹਾਡੇ ਸਾਹਮਣੇ ਵਰਤਾਰਾ ਵਰਤਿਆ ਵਾ ਸ਼ੰਭੂ ਖਨੌਰੀ ਬਾਰਡਰਾਂ ਤੇ, ਇਹ ਉਹਦਾ ਹਿੱਸਾ ਵਾ, ਇੱਕ ਪੜਾਅ ਵਾ। ਲੜਾਈ ਥੋੜ੍ਹੀ ਮੁੱਕੀ ਆ। ਸਾਨੂੰ ਉੱਥੋਂ ਅਗਲਿਆਂ ਨੇ ਕੁੱਟ ਕੇ ਠਾਇਆ ਵਾ, ਖਦੇੜਿਆ ਵਾ, ਧੋਖੇ ਨਾਲ ਗ੍ਰਿਫਤਾਰ ਕੀਤੇ ਆ ਭਗਵੰਤ ਮਾਨ ਨੇ। ਕਿਹਦੇ ਇਸ਼ਾਰੇ ਤੇ? ਕਾਰਪੋਰੇਟ ਦੇ ਇਸ਼ਾਰੇ ਤੇ, ਮੋਦੀ ਦੇ ਇਸ਼ਾਰੇ ਤੇ, ਅਮਿਤ ਸ਼ਾਹ ਦੇ ਇਸ਼ਾਰੇ ਤੇ, ਕੇਂਦਰ ਸਰਕਾਰ ਦੇ ਇਸ਼ਾਰੇ ਤੇ, ਕੇਜਰੀਵਾਲ ਦੇ ਇਸ਼ਾਰੇ ਦੇ ਉੱਤੇ ਉਹ ਸਾਰਾ ਕੁਝ ਹੋਇਆ। ਤੇ ਉਹਦਾ ਏਜੰਡਾ ਕੀ ਆ? ਉਹਦਾ ਏਜੰਡਾ ਇਹੀ ਆ, ਏਜੰਡਾ ਉਹਦੇ ਮਗਰ ਇਹੀ ਆ ਵੀ ਜਿਹੜਾ ਉਹ ਕਾਰਪੋਰੇਟ ਨੀਤੀਆਂ ਵਾ, ਉਹ ਲਾਗੂ ਕਰਨੀਆਂ, ਭਾਰਤਮਾਲਾ ਪ੍ਰੋਜੈਕਟ ਕੱਢਣੇ ਆ, ਉਹਦੀਆਂ ਸੜਕਾਂ ਬਣ ਰਹੀਆਂ, ਉਹ ਛੇਤੀ ਉਹਨਾਂ ਆਪਣਾ ਟਰੰਪ ਦਾ ਕੱਢੋ ਛੇਤੀ, ਅਮਰੀਕਾ ਤੱਕ ਜਿਹੜਾ ਜਾਣਾ ਸਾਰਾ ਉਹਨਾਂ ਦਾ ਕੈਰੀਡੋਰ, ਤੇ ਇੱਥੇ ਉਹਨਾਂ ਦੇ ਡੰਪ ਬਣਨੇ ਆ, ਉਹਨਾਂ ਦਾ ਮਾਲ ਆਉਣਾ ਵਾ ਵੱਡੇ ਵੱਡੇ ਸਟੋਰਾਂ ਦੇ ਵਿੱਚ, ਤੇ ਇੱਥੇ ਸਭ ਤਬਾਹ ਕਰਨਾ ਜੋ ਵੀ ਇੱਥੇ ਕਰਨ ਵਾਲਾ, ਜੋ ਵੀ ਦੁਕਾਨਦਾਰ ਆ, ਕੁਝ ਵੀ ਕਰਨ ਵਾਲਾ ਵਾ, ਉਹ ਸਾਰਾ ਉਹਨਾਂ ਦਾ ਏਜੰਡਾ ਭਾਰਤਮਾਲਾ ਪ੍ਰੋਜੈਕਟ, ਗੈਸ ਪਾਈਪਲਾਈਨਾਂ, ਬਾਕੀ ਦਾ ਜਿਹੜਾ ਸਾਰਾ ਏਜੰਡਾ ਉਹ ਲੈ ਕੇ ਆ ਰਹੇ ਆ। ਇਸ ਕਰਕੇ ਇਹ ਕੋਈ ਮਲਾਲ ਨਹੀਂਗਾ। ਜੇ ਉੱਥੋਂ ਆ ਤੁਸੀਂ ਬੈਠੇ ਜੋ, ਜੇਕਰ ਉੱਥੋਂ ਕਿਤੇ ਨਿੱਕੀ ਮੋਟੀ ਮੰਗ ਲੈ ਕੇ ਉੱਠ ਆਉਂਦੇ, ਉਹ ਬਹੁਤ ਵੱਡੀ ਹਾਰ ਹੋਣੀ ਸੀ, ਕਲੰਕ ਹੋਣਾ ਸੀਗਾ ਮੋਰਚੇ ਤੇ। ਭਾਈ ਅਸੀਂ ਕਈ ਨਿੱਕੇ ਮੋਟੇ ਦਾ ਸਮਝੌਤਾ ਨਹੀਂ ਕਰਕੇ ਆਏ, ਕਰਦੇ ਸੀ ਸਾਡੇ ਨਾਲ, ਲੱਤ ਮਾਰੀ ਉਹਨਾਂ ਨੂੰ, ਠੁੱਡ ਮਾਰੇ ਆ। ਅਸੀਂ ਕਿਹਾ ਠੀਕ ਆ, ਸਰਕਾਰ ਤਗੜੀ ਆ, ਚਲਾਵਾਂਗੇ, ਸਾਲਾਂ ਬੱਧੀ ਚਲਾਵਾਂਗੇ, 25, 30 ਸਾਲ, 50 ਸਾਲ ਵੀ ਚਲਾਵਾਂਗੇ, ਪਰ ਠੀਕ ਹੈ, ਸਰਕਾਰ ਕੁੱਟ ਕੇ ਠਾ ਲੇ, ਕੋਈ ਗੱਲ ਨਹੀਂ, ਲੜਾਈ ਜਾਰੀ ਆ, ਅਗਲੇ ਪੜਾਅ 'ਚ ਲੜਾਈ ਜਾਰੀ, ਉਹਦੀਆਂ ਤਿਆਰੀਆਂ ਕਰੋ। ਬਹੁਤ ਵੱਡਾ ਖਤਰਾ ਆਪਣੇ ਤੇ ਮੰਡਰਾ ਰਿਹਾ। ਸ਼ਹੀਦ ਸਾਨੂੰ ਪੁਕਾਰ ਪੁਕਾਰ ਕੇ ਕਹਿ ਰਹੇ ਆ, ਜਿਹੜੇ ਸਿੱਖ ਲਹਿਰ ਦੇ ਸ਼ਹੀਦ ਆ, ਜਿਹੜੇ ਕਿਸਾਨ ਮਜ਼ਦੂਰ ਜਥੇਬੰਦੀ ਦੇ ਸ਼ਹੀਦ ਆ, ਉਹ ਤੁਹਾਨੂੰ ਕਹਿ ਰਹੇ ਉੱਠੋ, ਆਪਣੇ ਪਿੰਡਾਂ 'ਚ ਜਾਓ, ਜਿਹੜਾ ਸਮਾਜ ਉਜਾੜਨਾ ਉਹਨਾਂ, ਜਿੱਥੇ ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ, ਦਲਿਤ ਸਾਰੇ ਵਸਦੇ ਆ, ਦੁਕਾਨਦਾਰ, ਉਹਨਾਂ 'ਚ ਜਾਓ ਜਿੱਥੇ ਬੈਠੇ ਤੁਸੀਂ ਪਿੰਡਾਂ 'ਚ, ਤੇ ਉਹਨਾਂ ਨੂੰ ਉਠਾ ਕੇ ਸੰਘਰਸ਼ਾਂ ਦੇ ਵਿੱਚ ਲਿਆਓ, ਪਿੰਡਾਂ 'ਚ ਆਪਣੀ ਤਾਕਤ ਬਣਾਓ। ਹੁਣ ਭਗਵੰਤ ਮਾਨ ਕੀ ਕਹਿੰਦਾ ਵਾ? ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਸਰਕਾਰ ਆਪਣੀ ਜਿਹੜੀ ਆ, ਕਿਸਾਨ ਆਪਣੀ ਪੈਰਲਲ ਸਰਕਾਰ ਚਲਾਉਂਦੇ, ਬਰਾਬਰ ਦੀ ਸਰਕਾਰ ਚਲਾਉਂਦੇ ਆ। 5 ਤਰੀਕ ਨੂੰ ਕਿਹਾ ਜਦੋਂ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਦੀ ਰੈਲੀ ਰੋਕੀ ਉਹਨੇ, ਗ੍ਰਿਫਤਾਰ ਕੀਤਾ ਉਹਨਾਂ ਨੂੰ, ਰੈਲੀ ਨਹੀਂ ਹੋਣ ਦਿੱਤੀ। ਉਸ ਤੋਂ ਬਾਅਦ ਜਦੋਂ ਆਪਣੇ ਤੇ ਵਾਰ ਕੀਤਾ, ਫਿਰ ਕਿਹਾ ਉਹਨੇ ਵੀ ਇਹ ਪੈਰਲਲ ਸਰਕਾਰ ਚਲਾਉਂਦੇ ਆ। ਅਸੀਂ ਉਦੋਂ ਦਾ ਕਹਿ ਰਹੇ ਆਪਾਂ ਜਥੇਬੰਦੀ ਵੱਲੋਂ ਵੀ ਇਹ ਚਲਾਉਂਦੇ ਆ ਬਈ, ਅਸੀਂ ਤੇ ਚਲਾਉਣੇ ਆ ਤੇ ਚਲਾਉਣੀ ਆ। ਤੂੰ ਲੁੱਟਣ ਦੀ ਸਰਕਾਰ ਚਲਾ ਰਿਹਾ, ਤੂੰ ਪਾਣੀ ਪ੍ਰਦੂਸ਼ਿਤ ਕਰਨ ਦੀ ਸਰਕਾਰ ਚਲਾ ਰਿਹਾ, ਤੂੰ ਭ੍ਰਿਸ਼ਟਾਚਾਰ ਕਰਨ ਦੀ ਸਰਕਾਰ ਚਲਾ ਰਿਹਾ, ਤੂੰ ਗੋਡੇ ਟੇਕੇ ਹੋਏ ਕਾਰਪੋਰੇਟ ਅਗਾੜੀ ਤੇ ਮੋਦੀ ਹੋਣਾਂ ਅਗਾੜੀ, ਭਾਜਪਾ ਅਗਾੜੀ, ਕੇਜਰੀਵਾਲ ਦੇ ਅਗਾੜੀ, ਤੇ ਅਸੀਂ ਲੋਕਾਂ ਨੂੰ ਬਚਾਉਣ ਦੀ ਸਰਕਾਰ ਚਲਾਉਣੀ ਆ। ਅਸੀਂ ਅੱਜ ਵੀ ਕਹਿ ਰਹੇ ਹਾਂ, ਇਹ ਸਰਕਾਰ, ਭਾਈ ਸਰਕਾਰ ਕੀ ਆ? ਸਰਕਾਰ ਦਾ ਮਤਲਬ ਤਾਕਤ, ਭੁਗਤ ਮੁਕਤ, ਜਿਹੜੀ ਤੁਹਾਨੂੰ ਮੈਂ ਕਹਿੰਦਾ ਪਿੰਡਾਂ 'ਚ ਬਣਾ ਲਓ। ਲੋਹੇ ਨੇ ਲੋਹੇ ਨਾਲ ਕੱਟਣਾ, ਤਾਕਤ ਨੂੰ ਤਾਕਤ ਨਾਲ ਕੱਟਿਆ ਜਾਣਾ। ਜੇ ਤੁਹਾਡੇ ਕੋਲ ਪਿੰਡ 'ਚ ਤਾਕਤ ਆ ਤਾਂ ਤੁਸੀਂ ਇਹ ਕੱਟ ਦੋਗੇ ਸਾਰਾ ਕੁਝ। ਜੇ ਤੁਹਾਡੇ ਕੋਲ ਪਿੰਡ 'ਚ ਤਾਕਤ ਹੈ ਨਹੀਂ ਤੇ ਫਿਰ ਉਹਨਾਂ ਕੋਲ ਤਾਕਤ ਆ, ਉਹ ਤੁਹਾਡਾ ਤਬਾਹ ਕਰ ਦੇਣਗੇ ਸਾਰਾ ਕੁਝ। ਇਹ ਆ ਜਿਹੜੇ ਏਜੰਡੇ ਤੇ ਤੁਹਾਨੂੰ ਸੋਚਣਾ ਚਾਹੀਦਾ ਕੋਈ, ਜਿਹੜੇ ਤੁਸੀਂ ਇੱਥੇ ਬੈਠੇ ਹੋਏ ਜੋ। ਦੂਸਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਆ, ਭਗਵੰਤ ਮਾਨ ਦੀ ਸਰਕਾਰ ਨੇ ਆਹ ਬਜਟ ਸੀ, ਆਹ ਬਜਟ ਸੈਸ਼ਨ ਸੀ ਜਿਹੜਾ ਕੱਲ੍ਹ 28 ਤਰੀਕ ਆਖਰੀ ਦਿਨ ਸੀ। ਬਜਟ ਤੇ ਜਿਹੜਾ ਪਾਸ ਕੀਤਾ ਉਹਦੇ ਤੇ ਮੈਂ ਜਾਂਦਾ ਨਹੀਂਗਾ, ਕੱਖ ਨਹੀਂ ਹੈਗਾ। 3,96,000, 4 ਲੱਖ ਕਰੋੜ, 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਆ ਪਹਿਲਾਂ ਹੀ। 23,23,953 ਕਰੋੜ ਦਾ ਘਾਟਾ ਵਾ, ਉਹ ਕਰਜ਼ਾ ਚੁੱਕਣਾ 24,000 ਕਰੋੜ ਬਣ ਜਾਣਾ ਉਹ। ਤੇ ਬਣਨਾ ਕਿੰਨਾ ਵਾ ਸਾਲ ਦੇ ਅਖੀਰ ਤੱਕ, 31 ਮਾਰਚ ਅਗਲੀ ਤੱਕ 4.25 ਲੱਖ ਕਰੋੜ ਦਾ ਕਰਜ਼ਾ। ਉਹਦਾ ਮਤਲਬ ਕੀ? 1.5 ਲੱਖ ਕਰੋੜ, ਆਪਣਾ 1.5 ਲੱਖ ਰੁਪਈਆ ਪ੍ਰਤੀ ਜੀ ਦੇ ਉੱਤੇ ਕਰਜ਼ਾ। ਪ੍ਰਤੀ ਜੀ, ਇੱਕ ਜੀ ਤੇ 3 ਕਰੋੜ ਦੀ ਆਬਾਦੀ ਆ ਪੰਜਾਬ ਦੀ, ਉੱਤੇ ਕਰਜ਼ਾ। ਆਹ ਵਾ ਤੁਹਾਡਾ ਬਜਟ, ਆਹ ਵਾ ਬਜਟ ਜਿਹੜਾ ਪੇਸ਼ ਹੋਇਆ ਵਾ। ਦੂਸਰੇ ਪਾਸੇ ਕੀ ਆ? ਦੂਸਰੇ ਪਾਸੇ ਕੱਲ੍ਹ ਉਹਨੇ ਅਖੀਰ ਦੇ ਉੱਤੇ ਮੋਦੀ ਦੇ ਅਗਾੜੀ ਗੋਡੇ ਟੇਕਦਿਆਂ, ਕੇਂਦਰ ਸਰਕਾਰ ਅਗਾੜੀ ਗੋਡੇ ਟੇਕਦਿਆਂ ਜਲ ਰੋਕਥਾਮ ਬਿੱਲ ਪਾਸ ਕਰ ਲਿਆ।
ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਾਰੀ ਸਾਡੀ ਕਿਸਾਨ ਕਰਤਾ ਕੌਮ, ਕਿਸਾਨੀ ਧੰਦਾ ਕਰਨ ਵਾਲੇ ਸਾਰੇ ਵੀਰਾਂ ਨੂੰ, ਸਾਡੀ ਕਿਸਾਨ ਕੌਮ ਨੂੰ, ਸਾਡੇ ਭਾਰਤ ਦੇ ਹਰ ਇੱਕ ਨਾਗਰਿਕ ਨੂੰ, ਹਰ ਇੱਕ ਨਿਵਾਸੀ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਕੱਲ੍ਹ ਸੁਪਰੀਮ ਕੋਰਟ, ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਹਾਈ ਕੋਰਟ, ਜੋ ਪੰਜਾਬ ਦੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਜੋ ਉੱਥੇ ਇੱਕ ਝੂਠ ਬੋਲਿਆ ਗਿਆ ਕਿ ਪ੍ਰਧਾਨ ਜੀ ਨੇ ਮਰਨ ਵਰਤ ਹੈ ਜਿਹੜਾ ਉਹ ਤੋੜ ਦਿੱਤਾ ਗਿਆ। ਪ੍ਰਧਾਨ ਜੀ ਨੇ ਜੋ 123-24 ਦਿਨ ਤੋਂ ਜਿਹੜਾ ਮਰਨ ਵਰਤ ਸੀ ਉਹ ਜਾਰੀ ਸੀਗਾ ਕਿ ਉਹ ਤੋੜ ਦਿੱਤਾ, ਉਹ ਝੂਠ ਬੋਲਿਆ ਗਿਆ। ਤਾਂ ਅਸੀਂ ਉਸ ਦੇ ਉੱਤੇ ਕਲੈਰੀਫਿਕੇਸ਼ਨ ਦੇ ਦਿੰਨੇ ਆ ਕਿ ਪ੍ਰਧਾਨ ਜੀ ਨੇ ਕੋਈ ਵੀਰੋ ਮਰਨ ਵਰਤ ਨਹੀਂ ਤੋੜਿਆ, ਕੋਈ 123 ਦਿਨ ਵਾਲਾ ਜਿਹੜਾ ਆਪਣਾ ਹੰਗਰ ਸਟ੍ਰਾਈਕ ਚੱਲ ਰਹੀ ਸੀ ਉਹ ਕੋਈ ਨਹੀਂ ਤੋੜੀ। ਇਹ ਜਿਹੜਾ ਕੱਲ ਆਪਾਂ ਪਾਣੀ ਪੀਤਾ, ਜਿਹੜਾ ਇਹ ਪੀਤਾ ਹੈ ਕਿ ਜਿਹੜਾ ਇਹਨਾਂ ਨੇ 19 ਤਰੀਕ ਨੂੰ ਇੱਕ ਸਾਡੇ ਉੱਤੇ ਐਸੀ ਇਹਨਾਂ ਨੇ ਪੰਜਾਬ ਸਰਕਾਰ ਨੇ ਕਰਤੂਤ ਕੀਤੀ ਕਿ ਸਾਡੇ ਜਿਹੜਾ ਕਿਸਾਨੀ ਧਰਨਾ, ਕਿਸਾਨੀ ਮੁਜ਼ਾਹਰਾ ਜਿਹੜਾ ਸਾਡਾ ਖਨੌਰੀ ਸ਼ੰਭੂ ਮੋਰਚਾ ਚੱਲ ਰਿਹਾ ਸੀ, ਉਸ ਖਨੌਰੀ ਸ਼ੰਭੂ ਮੋਰਚੇ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਢਹਿ ਢੇਰੀ ਕੀਤਾ, ਜਿਸ ਤਰੀਕੇ ਨਾਲ ਸਾਡੀ ਉੱਥੇ ਤੰਬੂਆਂ ਦੀ ਤੋੜ ਭੰਨ ਕੀਤੀ, ਸਾਡੇ ਸਮਾਨ ਚੋਰੀ ਕੀਤੇ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸਾਡੀ ਲੀਡਰਸ਼ਿਪ ਨੂੰ ਇਹਨਾਂ ਨੇ ਚੱਕ ਚੱਕ ਕੇ ਜੇਲ੍ਹਾਂ 'ਚ ਸੁੱਟਿਆ, ਜਿਸ ਤਰੀਕੇ ਨਾਲ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਇਹਨਾਂ ਨੇ ਚੱਕ ਕੇ ਡਿਟੇਨ ਕੀਤਾ, ਚੱਕ ਕੇ ਇੱਕ ਤਰੀਕੇ ਨਾਲ ਅਗਵਾ ਕੀਤਾ, ਉਸ ਦੇ ਵਿੱਚੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਇੱਕ ਫੈਸਲਾ ਲਿਆ ਸੀ ਕਿ ਜਦ ਤੱਕ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਨੂੰ ਇਹਨਾਂ ਨੇ ਇੱਕ ਤਰੀਕੇ ਨਾਲ ਅਗਵਾ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ, ਸਾਡੀ ਨੌਜਵਾਨੀ ਨੂੰ ਜੇਲ੍ਹਾਂ 'ਚ, ਸਾਡੀਆਂ 80-80 ਸਾਲ ਦੀਆਂ ਬੀਬੀਆਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਦਿੱਤਾ, ਉੱਥੇ ਇੱਕ ਫੈਸਲਾ ਲਿਆ ਗਿਆ ਸੀ ਡੱਲੇਵਾਲ ਸਾਹਿਬ ਵੱਲੋਂ ਕਿ ਜਦ ਤੱਕ ਸਾਡੇ ਉਹ ਸਾਰੇ ਕਿਸਾਨ ਆਗੂ, ਸਾਡੀ ਸਾਰੀ ਲੀਡਰਸ਼ਿਪ ਜਿੰਨਾ ਚਿਰ ਬਾਹਰ ਨਹੀਂ ਆ ਜਾਂਦੀ ਤਾਂ ਮੈਂ ਓਨਾ ਟਾਈਮ ਇੱਕ ਪਾਣੀ ਦੀ ਘੁੱਟ ਤੱਕ ਵੀ ਨਹੀਂ ਪੀਊਂਗਾ। ਤਾਂ ਵੀਰੋ, ਉਸ ਫੈਸਲੇ ਤੇ ਜਦੋਂ ਸਰਕਾਰ ਨੇ, ਪ੍ਰਸ਼ਾਸਨ ਨੇ ਸਾਡੀ ਸਾਰੀ ਲੀਡਰਸ਼ਿਪ ਨੂੰ ਰਿਹਾ ਕੀਤਾ, ਜਦੋਂ ਸਾਡੀ ਸਾਰੀ ਲੀਡਰਸ਼ਿਪ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਜਾਂਦੀ ਹੈ ਤਾਂ ਸਾਡੀ ਸਾਰੀ ਲੀਡਰਸ਼ਿਪ ਨੂੰ ਜਦੋਂ ਪ੍ਰਧਾਨ ਜੀ ਨੇ ਦੇਖ ਲੈਂਦੇ ਨੇ, ਉਦੋਂ ਜਾ ਕੇ ਸਾਡੇ ਪ੍ਰਧਾਨ ਜੀ ਵੱਲੋਂ ਘੁੱਟ ਪਾਣੀ ਦੀ ਆਪਦੇ ਸਰੀਰ ਦੇ ਅੰਦਰ ਲੰਘਾਈ, ਉਦੋਂ ਤੱਕ ਪਾਣੀ ਨਹੀਂ ਪੀਤਾ। ਤਾਂ ਜਿਹੜਾ ਇਹ ਇੱਕ ਤਰੀਕੇ ਨਾਲ ਝੂਠ ਮੀਡੀਆ ਦੇ ਵਿੱਚ ਵੀ ਜਾ ਕੇ ਮਾਰਿਆ ਜਾਂਦਾ ਹੈ, ਸਾਡੀ ਮਾਣਯੋਗ ਸੁਪਰੀਮ ਕੋਰਟ ਜਾਂ ਸਾਡੀ ਮਾਣਯੋਗ ਹਾਈ ਕੋਰਟ ਤੱਕ ਵੀ ਇਹ ਝੂਠ ਬੋਲਿਆ ਜਾਂਦਾ ਹੈ। ਤਾਂ ਉਹ ਇਹ ਗੱਲ ਸੀਗੀ ਕਿ ਜਿਹੜਾ ਇਹ 19 ਤਰੀਕ ਵਾਲਾ ਜਿਹੜਾ ਇਹਨਾਂ ਨੇ ਕੰਮ ਕੀਤਾ ਸੀ, 19 ਤਰੀਕ ਤੋਂ ਬਾਅਦ ਉਹ ਜਿਹੜਾ ਇੱਕ ਵਾਟਰ ਫਾਸਟਿੰਗ ਚੱਲ ਰਹੀ ਸੀਗੀ ਕਿ ਜਦ ਤੱਕ ਸਾਡੀ ਲੀਡਰਸ਼ਿਪ ਬਾਹਰ ਨਹੀਂ ਆ ਜਾਂਦੀ, ਤਾਂ ਜਦੋਂ ਸਾਡੀ ਲੀਡਰਸ਼ਿਪ ਬਾਹਰ ਆਈ ਤਾਂ ਉਦੋਂ ਜਾ ਕੇ ਉਹ ਪਾਣੀ ਪੀਣ ਦਾ ਕਾਰਨ ਸੀਗਾ ਕਿ ਉਹ 19 ਤਰੀਕ ਵਾਲਾ ਜਿਹੜਾ ਘਟਨਾਕ੍ਰਮ ਇਹਨਾਂ ਨੇ ਕੀਤਾ, ਉਸ ਦੇ ਵਿੱਚ ਲੀਡਰਸ਼ਿਪ ਨੂੰ ਡਿਟੇਨ ਕੀਤਾ, ਉਹਨੂੰ ਬਾਅਦ ਚ ਰਿਹਾਈ ਕਰਵਾ ਕੇ ਉਸ ਵਿੱਚ ਇਹ ਪ੍ਰਧਾਨ ਜੀ ਵੱਲੋਂ ਕਿਹਾ ਗਿਆ ਸੀਗਾ ਕਿ ਓਨਾ ਟਾਈਮ ਪਾਣੀ ਨਹੀਂ ਪੀਤਾ ਜਾਊਗਾ ਜਦ ਤੱਕ ਸਾਡੀ ਲੀਡਰਸ਼ਿਪ ਨਹੀਂ ਬਾਹਰ ਆਉਂਦੀ। ਤੇ ਲੀਡਰਸ਼ਿਪ ਦੀ ਰਿਹਾਈ ਤੋਂ ਬਾਅਦ ਉਹਨਾਂ ਨੇ ਸਿਰਫ ਪਾਣੀ ਪੀਤਾ ਹੈ। ਪਾਣੀ ਉਹ ਪਹਿਲਾਂ ਵੀ ਪੀ ਰਹੇ ਸੀ, ਪਾਣੀ ਉਹ ਹੁਣ ਪੀਤਾ ਹੈ। ਜਿਹੜਾ ਮਰਨ ਵਰਤ ਹੈ ਉਹ ਜਿਵੇਂ ਦਾ ਤਿਵੇਂ, ਜਿਵੇਂ ਉੱਥੇ ਖਨੌਰੀ ਮੋਰਚੇ ਚੱਲ ਰਿਹਾ ਸੀ ਉਵੇਂ ਦਾ ਉਵੇਂ ਵੀਰੋ ਖਨੌਰੀ ਮੋਰਚੇ ਦੀ ਤਰ੍ਹਾਂ ਹੀ ਹੁਣ ਵੀ ਮਰਨ ਵਰਤ ਜਿਹੜਾ ਜਾਰੀ ਹੈ। ਤੇ ਹੁਣ ਅਸੀਂ ਇਹ ਮਾਣਯੋਗ ਸੁਪਰੀਮ ਕੋਰਟ ਨੂੰ, ਮਾਣਯੋਗ ਹਾਈ ਕੋਰਟ ਨੂੰ ਇਹ ਬੇਨਤੀ ਕਰਦੇ ਹਾਂ, ਅਸੀਂ ਇਹ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜਿਹੜਾ ਝੂਠ ਪੰਜਾਬ ਸਰਕਾਰ ਨੇ, ਪੰਜਾਬ ਪ੍ਰਸ਼ਾਸਨ ਨੇ ਬੋਲਿਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਇੱਕ ਤਰੀਕੇ ਨਾਲ ਸਾਡੇ ਆਗੂ ਦੀ ਕਿਰਦਾਰ ਕੁਸ਼ੀ ਕੀਤੀ ਹੈ, ਕਿਰਦਾਰ ਕੁਸ਼ੀ ਕੀਤੀ ਹੈ ਇਹਨਾਂ ਨੇ। ਹੁਣ ਉਹਨਾਂ ਤੇ ਤੁਹਾਡੇ ਅਸੀਂ ਮਾਣਯੋਗ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਤੁਹਾਨੂੰ ਕਰਨੀ ਚਾਹੀਦੀ ਹੈ। ਤੇ ਅਸੀਂ ਸਾਡੇ ਵੀਰਾਂ ਨੂੰ ਹੋਰ ਵੀ ਗੱਲ ਦੱਸ ਦਈਏ ਕਿ ਜਿਹੜਾ ਪ੍ਰਧਾਨ ਜੀ ਦੇ ਕੱਲ ਟੈਸਟ ਹੋਏ ਨੇ, ਜਿਹੜੇ ਟੈਸਟ ਹੋਏ ਨੇ ਉਹਨਾਂ ਦੇ ਵਿੱਚ ਕੀਟੋਨ ਬਾਡੀਜ਼ ਨੇ ਜਿਹੜੀਆਂ, ਕੀਟੋਨ ਬਾਡੀਜ਼ ਨੂੰ ਪੋਜ਼ਿਟਿਵ ਪਾਇਆ ਗਿਆ ਹੈ। ਕੀਟੋਨ ਬਾਡੀਜ਼ ਜਦੋਂ ਦੇ ਉੱਥੇ ਵੀ ਟੈਸਟ ਹੋ ਰਹੇ ਨੇ, ਉਦੋਂ ਤੋਂ ਹੀ ਕੀਟੋਨ ਬਾਡੀਜ਼ ਆ ਜਿਹੜੀਆਂ ਉਹ ਪੋਜ਼ਿਟਿਵ ਆ ਰਹੇ ਨੇ। ਤੇ ਕੀਟੋਨ ਬਾਡੀਜ਼ ਦਾ ਪੋਜ਼ਿਟਿਵ ਹੋਣ ਦਾ ਮਤਲਬ, ਇਹਨਾਂ ਦਾ ਮਤਲਬ ਹੈ ਕਿ ਸਰੀਰ ਦੇ ਵਿੱਚ ਇਹਦਾ ਮਤਲਬ ਕੋਈ ਵੀ ਖੁਰਾਕ ਨਹੀਂ ਜਾ ਰਹੀ, ਤਾਂ ਉਹ ਪੋਜ਼ਿਟਿਵ ਹੋਏ ਹੋਏ ਨੇ। ਹੁਣ ਜਿਹੜੇ ਵੀਰ ਇਹ ਗੱਲ ਕੋਈ ਪ੍ਰਚਾਰਿਆ ਜਾ ਰਿਹਾ ਸੀ, ਜਿਸ ਤਰੀਕੇ ਨਾਲ ਇਹ ਪ੍ਰਚਾਰਿਆ ਜਾ ਰਿਹਾ ਸੀਗਾ ਕਿ ਉਹ ਕੁਝ ਖਾ ਰਹੇ ਨੇ, ਤਾਂ ਉਹਨਾਂ ਦਾ ਜਵਾਬ ਹੈ ਕਿ ਕੀਟੋਨ ਬਾਡੀਜ਼ ਪੋਜ਼ਿਟਿਵ, ਪੋਜ਼ਿਟਿਵ ਦਾ ਮਤਲਬ ਕਿ ਸਰੀਰ ਦੇ ਵਿੱਚ ਕੁਝ ਨਹੀਂ ਗਿਆ। ਇਸ ਕਰਕੇ ਇਸ ਗੱਲ ਨੂੰ ਸਮਝਿਆ ਜਾਵੇ ਕਿ ਉਹਨਾਂ ਦੇ ਸਰੀਰ ਆ ਜਿਹੜਾ ਉਹ ਉਸ 26 ਨਵੰਬਰ ਤੋਂ ਲੈ ਕੇ ਹੁਣ ਤੱਕ ਬਿਲਕੁਲ ਆਪਣਾ ਜਿਸ ਤਰੀਕੇ ਨਾਲ ਉਹਨਾਂ ਨੇ ਆਪਦਾ ਭੁੱਖ ਹੜਤਾਲ, ਮਰਨ ਵਰਤ ਰੱਖਿਆ ਹੋਇਆ, ਉਹ ਉਸੇ ਦੀ ਤਰ੍ਹਾਂ ਜਾਰੀ ਹੈ, ਸਰੀਰ ਦੇ ਵਿੱਚ ਕੁਝ ਨਹੀਂ ਗਿਆ। ਇਸ ਕਰਕੇ ਇਹ ਬੇਨਤੀ ਹੈ ਕਿ ਕਿਰਦਾਰ ਕੁਸ਼ੀ ਆਪਾਂ ਕਿਸੇ ਵੀ ਆਗੂ ਦੀ ਜਿਹੜੀ ਆ ਪਹਿਲਾਂ ਉਸ ਦੇ ਉੱਤੇ ਆਪਦੀ ਜਿਹੜੀ ਆ ਸਮਝ ਆ, ਉਹਨੂੰ ਆਪਾਂ ਪਹਿਲਾਂ ਖਬਰ ਨੂੰ ਪੜਚੋਲ ਕਰਕੇ, ਉਹਦੀ ਪਛਾਣ ਕਰਕੇ ਆਪਾਂ ਕੁਝ ਵੀ ਸੋਸ਼ਲ ਮੀਡੀਆ ਤੇ ਬੋਲਣਾ ਹੈ, ਉਹ ਫੇਰ ਬੋਲਿਆ ਕਰੀਏ। ਤੇ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਵੀਡੀਓ ਆ ਵੀਰੋ, ਸਾਡਾ ਤਾਂ ਮਾਧਿਅਮ ਹੈ, ਤੁਸੀਂ ਸਾਡਾ ਮਾਧਿਅਮ ਆ, ਕਿਉਂਕਿ ਇਹਨਾਂ ਪੇਜਾਂ ਦੀ ਰੀਚ ਹੈ ਜਿਹੜੀ ਇਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੀਰੋ ਜਮਾਂ ਘਟਾਈ ਜਾ ਚੁੱਕੀ ਹੈ। ਸਾਡਾ ਮਾਧਿਅਮ ਤੁਸੀਂ ਹੋ, ਤੁਸੀਂ ਹੀ ਇਹ ਸਾਡੀਆਂ ਵੀਡੀਓ ਨੂੰ ਅੱਗੇ ਦੀ ਅੱਗੇ ਲੈ ਕੇ ਜਾ ਰਹੇ ਹੋ, ਪਹਿਲਾਂ ਵੀ ਲੈ ਕੇ ਗਏ ਹੋ, ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਵੀਡੀਓ ਨੂੰ ਸ਼ੇਅਰ ਕਰੋਗੇ, ਸ਼ੇਅਰ ਕਰਕੇ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ, ਉਸ ਪ੍ਰਸ਼ਾਸਨ ਤੱਕ, ਸਾਡੇ ਮਾਣਯੋਗ ਸੁਪਰੀਮ ਕੋਰਟ, ਹਾਈ ਕੋਰਟ ਤੱਕ ਪਹੁੰਚਾਈ ਜਾਵੇ, ਤਾਂ ਕਿ ਸਾਡੀ ਇਹ ਆਵਾਜ਼ ਉੱਥੋਂ ਤੱਕ ਪਹੁੰਚ ਸਕੇ।